ਬੀਕਾਨੇਰ ਸੂਰਤਗੜ੍ਹ ਵਾਲੇ ਰੋਡ ਤੇ ਆਪਾਂ ਖੜੇ ਆ। ਇੱਥੇ ਨਾ ਇੱਕ ਛੋਟਾ ਜਿਹਾ ਮੰਦਿਰ ਜਿਹਾ ਬਣਾਇਆ, ਦੇਖੋ। ਇੱਥੇ ਕਹਿੰਦੇ ਮੋਟਰਸਾਈਕਲ ਦੀ ਪੂਜਾ ਹੁੰਦੀ ਆ। ਆਹ ਦੇਖੋ, ਅਸਲੀ ਦਾ ਮੋਟਰਸਾਈਕਲ ਲਾਇਆ, ਉਹਨੂੰ ਹਾਰ ਹੂਰ ਪਾ ਕੇ ਉਹਦੀ ਪੂਜਾ ਕਰਦੇ ਲੋਕ। ਤੇ ਦੱਸੋ, ਸਾਡੇ ਦੇਸ਼ 'ਚ ਕੁਛ ਨਹੀਂ, ਮਤਲਬ ਹਰੇਕ ਚੀਜ਼ ਦੀ ਪੂਜਾ ਹੁੰਦੀ ਆ। ਕਮਾਲ ਆ ਬਾਈ। ਤੇ ਆਹ ਹਾਈਵੇ ਆ। ਬੀਆਬਾਨ 'ਚ ਯਾਰ ਘਰ ਵੀ ਹੈਗੇ ਲੋਕਾਂ ਦੇ, ਕਿਉਂਕਿ ਘਰ ਵੀ ਵਿਰਲੇ ਵਿਰਲੇ ਘਰ ਲੋਕੀ ਰਹਿਣ ਦੇ ਲਈ ਤਾਂ ਬਣਾਉਣੇ ਪੈਂਦੇ ਆ ਨਾ ਆਪਣੀ ਜ਼ਮੀਨ 'ਚ। ਜਿੱਥੇ ਤੇ ਕਿਸੇ ਦੀ ਜ਼ਮੀਨ ਆ, ਉੱਥੇ ਪਿੰਡਾਂ ਦੇ ਲੋਕ ਰਹਿੰਦੇ। ਇੱਥੇ ਪਿੱਛੇ ਸੀਗਾ ਘਰ ਇੱਕ, ਮੈਂ ਦੇਖਦਾ ਤੁਹਾਨੂੰ ਦਿਖਾਉਣਾ, ਪਿੱਛੇ ਲੰਘ ਗਿਆ। ਉਹ ਸਾਹਮਣੇ ਘਰ ਆ, ਦੋ ਤਿੰਨ ਘਰ ਆ ਨਾ। ਇਹਨਾਂ ਦੀ ਜ਼ਮੀਨ ਹੋਊਗੀ ਹਨਾ, ਨਹੀਂ ਜ਼ਮੀਨ ਹੋਊ ਇੱਥੇ। ਜ਼ਮੀਨ ਵੀ ਤੁਹਾਨੂੰ ਪਹਿਲਾਂ ਦੱਸਿਆ, ਵਾਹ ਵੂਹ ਕੇ ਛੱਡ ਦਿੰਦੇ ਇਹ ਲੋਕ ਵਿਚਾਰੇ, ਇਹਨਾਂ ਨੂੰ ਹੁੰਦਾ ਨਾ। ਇੱਥੇ ਰੇਤਾ ਬਾਹਲੀ ਆ, ਬਾਈਕ ਆਪਣਾ ਜਾਣਾ ਨਹੀਂ। ਉਹ ਸਾਹਮਣੇ ਘਰ ਆ ਤਿੰਨ ਚਾਰ। ਨਹੀਂ, ਅੱਗੇ ਤਾਂ ਨਹੀਂ ਜਾਂਦੇ, ਉਰੇ ਉਰੇ ਹੀ ਕਿ ਚੱਲੀਏ। ਪਾਣੀ ਹੈਗਾ, ਬੋਤਲ ਪਾਣੀ ਕਹਿ ਦਾਂਗੇ। ਰਾਜਸਥਾਨੀ ਲੋਕਾਂ ਦੇ ਘਰ। ਅੱਜ ਹਵਾ ਕਿੰਨੀ ਚੱਲ ਰਹੀ ਹੈ ਨਾ, ਇੰਨੀ ਗਰਮੀ, 43 ਡਿਗਰੀ ਟੈਂਪਰੇਚਰ ਹੋ ਗਿਆ ਤੇ ਸਾਰੇ ਲੋਕਾਂ ਨੇ ਐਵੇਂ ਬਾੜ ਕਰੀ ਹੁੰਦੀ ਆ। ਇੱਥੋਂ ਗੇਟ ਬੰਦ ਕਰ ਲੈਣਾ ਤਾਰਾਂ ਦੇ, ਮਤਲਬ ਆਪਦੇ ਖੇਤਾਂ ਨੂੰ। ਆ ਇਹਨਾਂ ਦੇ ਖੇਤ ਆ, ਦੇਖੋ ਕਿੰਨੀ ਯਾਰ ਆ ਰੇਤ ਆ, ਇੱਥੇ ਕੁਛ ਉੱਗਦਾ ਹੋਊਗਾ ਮਾੜੀ ਮੋਟ, ਉਹੀ ਸਰੋਂ ਹੁੰਦੀ ਆ। ਇਹ ਖੇਤ ਆ ਇਹਨਾਂ ਦੇ ਸਾਰੇ, ਉਹ ਵਾੜ ਕੀਤੀ। ਸਾਰੇ rajasthan ਦੇ ਜਿਹੜੇ ਖੇਤ ਆ ਨਾ, ਉਹ ਹਰੇਕ ਬੰਦਾ ਤਾਰਾਂ ਦੀ ਵਾੜ ਕਰਦਾ ਵੀ ਕੋਈ ਗਾਈਆਂ ਜਾਂ ਕੋਈ ਜੰਗਲੀ ਜਾਨਵਰ ਨਾ ਆਵੇ। ਇਹ ਇਹਨਾਂ ਦੇ ਘਰ ਆ। ਇੱਧਰ ਸਾਰਾ ਅੱਗੇ ਔਖਾ ਹੀ ਆ, ਕਿਉਂਕਿ ਬੰਦੇ ਕੋਲ ਪਾਣੀ ਪੂਣੀ ਵੀ ਚਾਹੀਦਾ। ਤੇ ਆਹ ਕਾਈ ਇਹਦੇ ਘਰ ਬਣਾਉਂਦੇ ਇਹ ਹਨਾ, ਕਾਈ ਕੋਈ ਵੱਢ ਕੇ, ਦਿੱਬ ਦੁੱਬ ਵੱਢ ਕੇ। ਆਹ ਕੀ ਲਾਇਆ? ਬੈਟਰੀ ਤੇ ਲਾਇਆ ਸੋਲਰ ਹਨਾ, ਕਿਉਂਕਿ ਲਾਈਟ ਨਹੀਂ ਨਾ ਹੈਗੀ। ਤੇ ਇਹ ਘਰ ਆ, ਇੱਕ ਉਹ ਘਰ ਹੈ। ਹੈ ਨਹੀਂਗਾ ਕੋਈ। ਕੌਣ ਆ भाई? कैसे हो? और ठीक हो? आगे ये क्या बुन रहे हो? और सर?
अच्छा, राम राम साहब।
राम राम जी, कैसे हो? हाँ, अच्छा, ये आपका बिजनेस है? हाँ, क्या बात है जी। हाँ, ठीक है। ये चरखा, आप चरखा ही है ये?
हाँ, चरखा।
चरखा ही है।
चरखा।
ठीक है।
ऊन का चरखा।
ये मतलब आप ये रुई किसकी है ये वाली?
सरकार की है।
सिरके की?
सरकार की।
सरकार?
हाँ।
कहाँ से लाते हो आप?
वो बाजार से देना आता है।
अच्छा, ये रुई का आप ये बनाते हो बाण?
हाँ, ये बनाते हैं।
ये बाण है, दिखाना।
दिखा, दिखा।
हाँ, ये बाण आप बनाते हो।
हम ये बनाते हैं, ये बन जावे, फिर ये बन
इसके क्या मंजे बुनते हैं?
नहीं।
हाँ।
इसके कंबल कंबल।
गलीचे बने हैं।
कंबल बनते हैं इसके?
कंबल, कंबल, हाँ।
ओके।
कंबल, हाँ।
कंबल बनते हैं।
ठीक है, ठीक है, अच्छा है, बहुत बढ़िया ਬਿਜ਼ਨਸ ਹੈ। ਉਹ ਚਰਖਾ ਦੇਖੋ, ਸਾਈਕਲ ਦਾ ਉਹ ਲਾਇਆ ਉਹਦੇ ਤੇ, ਤੇ ਚਰਖਾ ਬਣਾਇਆ, ਚਰਖਾ ਕੱਤ ਰਹੇ ਇਹਨਾਂ ਦਾ। ये आप यहाँ पर आपका घर है ये?
हाँ।
कितने घर है ये?
जामसर।
घर तो हाँ।
दो घर है? एक ये वाला, एक ये, ठीक है। कौन सा गांव है सर ये?
गांव?
हाँ।
ये गांव तो मेरा उदरामसर है।
अच्छा, अभी ये गांव कौन सा है?
ये मेरी घरवाली है, ये यहाँ है, मेरा सासरा है।
ठीक है, ये गांव का नाम?
उदरामसर। इसका ये जामसर।
जामसर, जामसर, ठीक है। ये जिला कौन सा है? बीकानेर?
जिला ये rajasthan ही आता है।
rajasthan, हाँ, हाँ, rajasthan से।
थोड़ी सी चाय बना लो।
नहीं, पानी है, पानी दे दो बस।
नहीं, पानी नहीं, मैं थोड़ी सी चाय।
<laughs> ਇਹ ਆਂਟੀ ਜੀ ਕਹਿ ਰਹੇ ਆ, ਕਹਿੰਦੇ ਚਾय ਜ਼ਰੂਰ ਪੀ ਕੇ ਜਾਣੀ। ਇਹਨਾਂ ਦਾ ਘਰ ਬਾਹਰੋਂ ਦਿਖਾ ਦੇ।
नहीं, मेरी गाय दूध है, मेरी गाय का दूध है।
आप तंग ना होना प्लीज। हाँ।
ये अगर दूध है फिर ही बना।
फिर बनाना।
मेरी देसी गाय दूध है।
ਇਹ ਦੋਸਤੋ ਇਹਨਾਂ ਦਾ ਇੰਨਾ ਵਧੀਆ, ਇਹ ਕਹਿੰਦੇ ਕਿ ਚਾਹ ਤੋਂ ਬਿਨਾਂ ਨਹੀਂ। ਮੈਂ ਕਿਹਾ ਪਾਣੀ ਪਿਆ ਦਿਓ, ਕਹਿੰਦੇ ਨਹੀਂ। ਆਪਾਂ ਘਰ ਦੇਖ ਲਈਏ ਇਹਨਾਂ ਦਾ, ਆ ਜਾਓ। ਇਸ ਵਿਚਾਰੇ ਇਸ rajasthan ਚ ਰਹਿੰਦੇ ਆ। ਆ ਦੇਖੋ ਇੱਕ ਆਹ ਘਰ। ਹਾਂ, ਪਾਣੀ ਪੀਤੇ। video ਬਣਾਉਂਦੇ ਬੱਬੂ। ਇੱਧਰ।
या चूल्हा है।
ਇੱਧਰ।
चूल्हा पर रोटी बनाते हैं हम।
ਪੀ ਲਓ।
मैं रुक, खुद ही खा ले फिर। अच्छा, ਉੱਪਰ ਨੂੰ ਕਰਕੇ ਪੀਣਾ ਹੈ? ਧਿਆਨ ਨਾਲ ਪੀਣਾ ਹੈ ਨਾ।
ਇਹ ਇਹਨਾਂ ਦਾ ਘਰ ਹੈਗਾ। ਦੇਖੋ, ਆਹ ਘਰ ਤੁਸੀਂ ਦੇਖ ਲਿਆ। ਇਹ ਕਿਚਨ ਆ ਇਹਨਾਂ ਦੀ, ਇਹ ਰਸੋਈ ਆ। ਹਾਂ, ਇਹ ਰਸੋਈ ਹੈ।
हाँ, ये रसोई है।
ਠੀਕ ਹੈ, ਇਹ ਸਾਰੇ ਬਰਤਨ ਰੱਖੇ ਆ ਨਾ, ਮਸਾਲਾ ਵਗੈਰਾ।
हाँ।
ठीक है, ठीक है। ये किसके लिए है?
ये तो कोई मतलब कोई सामान है ना, कोई खाने पीने का सामान ऊपर जाता है।
अच्छा, ऊपर रख देते हैं।
हाँ।
सामान रख देता है।
वो कोई जानवर वगैरह आपको तंग ना करे।
हाँ, ये कुत्ता वगैरह, कुत्ता वगैरह तंग नहीं करे।
है ना? ठीक।
कोई जानवर है, गाय है, बच्ची है, तो यहाँ पहुँचते नहीं है।
हाँ। हाँ। ठीक है।
तो ये आराम से।
ਇਹ ਵੀ ਚੁੱਲ੍ਹਾ, ਇਹ
हाँ, ये आंगना है।
हाँ, ये आंगन है आपका।
हाँ।
ਵਿਹੜਾ। ਹਾਂ, ਠੀਕ ਹੈ। ਇਹ ਦੇਖੋ ਫੁੱਲ ਕਿੰਨਾ ਵਧੀਆ ਬਣਾਏ ਹੈਗੇ।
ये फूल, ये
ਇਹ ਆਂਗਨ ਹੈ ਆਪਣੇ ਘਰ ਦਾ। ਠੀਕ ਹੈ ਜੀ। ਇਹ ਕਮਰਾ?
हाँ, ये।
ये आपका कमरा है।
कमरा अच्छा है, कर रखी है।
ठीक है, बड़ा कमरा है।
हाँ, हाँ।
अंकल, ये इसकी छत भी आपने अच्छी बना रखी है। हाँ, ठीक है, ठीक है, बहुत बढ़िया। ते पीछे जानवरों के लिए, पीछे?
क्या चीज?
ओ पीछे जो बनाया आपने।
वो ये तो गाय है।
अच्छा, गाय के लिए दिखाना।
ये छपरा, गाय बांधोड़ी है, गाय भी छोटे बच्चा है। ये बच्चा है, ये गाय बांधोड़ी है।
ओके, छपरा बनाया आपने।
हाँ।
छाए के लिए।
गाय के वास्ते।
हाँ, गाय के लिए। ठीक है जी, ठीक। ये इधर पूरा उजाड़ बियाबान है, पूरा rajasthan का एरिया। ये भी जानवर है ना आपके पास? ठीक, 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 ठीक। अच्छा है, अच्छा है।
अरे देखो, मैं छोटा बछड़ा बंधिया हुआ है।
हाँ, देख लिया, देख लिया, बच्चा भी देख लिया। हाँ जी, हाँ, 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 देख लिया।
मैं थोड़ी सी चाय बनाता हूँ।
आ जाओ अंकल, बैठते हैं, आ जाओ। ये सोलर लगाया आपने?
ये तो सोलर प्लेट वाले ना, सोलर प्लेट कोई कहीं बैटरी चार्ज होता है।
हाँ, हाँ।
और खेती पाते हैं ना, तो ये बाहर के तार लगाते हैं ना, तो करंट, ये करंट जोड़ देते हैं, तो पशु नेड़े नहीं आवे।
हाँ, हाँ, हाँ। पशु नेड़े नहीं आते?
आता नहीं है।
अच्छा।
हाँ, ये रुखाळी करते हैं।
ठीक है, ठीक है, ठीक है, ठीक है। आ जाओ। ਇਹ ਇਹਨਾਂ ਦਾ ਘਰ ਹੈਗਾ। ਇੱਧਰ ਹਾਈਵੇ ਆ, ਬੀਕਾਨੇਰ। ਤੇ ਇੱਧਰ ਇੰਨੀ ਗਰਮੀ ਦੇ ਵਿੱਚ ਵੀ ਚਲੋ ਵਧੀਆ, ਛਾਂ ਦੇ ਵਿੱਚ ਠੀਕ ਆ। ਤੇ अंकल, ये जो मटके का पानी है, ये वाला मटका, ये पानी कहाँ से लाते हो आप?
टैक्सी है ना अपना।
हाँ।
बच्चा चला रहा है।
हाँ।
तो वो बाबा रामदेव जी का मंदिर है, वहाँ मोटा वो हौद है। पे एकदम पानी फिल्टर हुआ है।
फिल्टर हुआ है।
हाँ, फर्स्ट क्लास पानी एकदम मोती आपने पिए ना।
हाँ, अच्छा पानी है।
अच्छा ना?
टेस्ट भी अच्छा है।
बस, मतलब कहीं कोई तरह दिमाग टेंशन नहीं है, टेंशन नहीं है।
ओके।
वो पानी वहाँ से, मतलब ये, मतलब जरकिन है या बाल्टी है, मोटा एक वो जरकिन है, वो भर लाता है।
भर लाते हैं सुबह सुबह?
हाँ, सुबह सवेरे आता है, कभी अभी आएगा, शाम को आएगा, तो वहाँ आगे कोई सवारी होगी, तो बर्तन दे देंगे, वो सवारी थोड़ी आएगी, आता पानी दिएगा।
ठीक है, ठीक है, ठीक। अच्छा है, ठीक है।
अब बरसात हो ही नहीं। जब पानी कुंड है अपने, कुंड भरी जाइए।
ठीक है।
और ये भी यो पानी बंद होने वास्ते दरखास्त देवड़ी है।
ठीक है।
अब सरकार देंगे कि अभी अप्रैल में दिया।
ठीक है। और इधर अंकल खेती करते हैं किसान? खेती कितनी को होती है, किसान करते हैं?
मतलब ये कि टाइम पास होता है।
टाइम पास। सरसों सरसों?
होते।
चने?
सरसों तो पानी वाले होते हैं।
ओके, वैसे नहीं होती?
हाँ, वैसे नहीं होती।
वैसे अभी कौन सी
वैसे तो खेती? बिरानी है, पता नहीं तो ये मोठ ग्वार।
बिरानी है। ग्वार। ਓਕੇ, ਮੋਠ, ਗਵਾਰ। ਇੱਥੇ ਫਿਰ ਆ ਜਿਹੜੀ ਜ਼ਮੀਨ ਆ, ਇਹਦੇ ਵਿੱਚ ਕੁਛ ਹੁਣ ਬੀਜੋਗੇ ਤੁਸੀਂ? ਜੇ ਕੋਈ अगर इसमें कुछ बोएंगे, अगर कोई बारिश वगैरह होती है तो?
क्या समझे नहीं?
इसमें कुछ बीज बोएंगे अगर बारिश होती है तो?
बाजरी।
बाजरी वगैरह या मोठ वगैरह।
हाँ, हाँ।
अभी उसका टाइम है ना?
हाँ, अब आएगा तो।
आएगा।
हाँ।
तो अगर बारिश नहीं होती फिर तो नहीं बोएंगे?
होती, होती।
होती है बारिश, ठीक है, फिर बोएंगे आप।
वो होती है, पर लेकिन सरदार जी, रखवाली बहुत करती है। गाय पशु बहुत होता है।
तो गायें बहुत है, पशु बहुत है, खराब हो जाती है।
गाय आते हैं, पशु आते हैं, मोटो रोज आता है। तो कुछ कभी
सभी खेत ना आपके वो तारें लगाई हुई है सभी किसानों ने।
तार लगा तो कूद जाते ऊपर।
फिर भी कूद जाते हैं।
हाँ।
ये इतने पशु कहाँ से?
पशु है बहुत।
ओके।
भाई पशु तो कोई कूदे पर, लेकिन मैंने गोदा है रे। रोज मोटा है, वो बहुत, बहुत बक्से।
हाँ, गोंदा, रोज, हिरन बहुत है। वो तो ऊपर से तार के ऊपर से कूद जाते हैं।
हाँ, ये बात
हाँ, ठीक, ठीक, ठीक। हाँ, अच्छा, कप ले आते हैं आपने?
हाँ, मैं कप में कोनी पीऊँ, कटोरी में पीऊँ।
ठीक है, ठीक है। ये फिर ये शहर बेच के आते हो आप इसको?
इसको लेना आता है।
लेने आते हैं?
हाँ।
ठीक है, ਠੀਕ, ਠੀਕ, ਠੀਕ। ਚਲੋ। ਉਹ ਸਾਹਮਣੇ ਵੀ ਘਰ ਹੈਗੇ ਆ। ਇਹ ਵੀ ਨਾ ਪਸ਼ੂ ਪਸ਼ੂ ਰੱਖੇ ਹੋਣੇ ਇਹਨਾਂ ਦੇ, ਖੇਤੀ ਕਰਦੇ ਵੀ। ਆਹ ਦੇਖੋ, ਦੋ ਘਰ ਆ ਨਾ, ਦੋ ਤਿੰਨ ਘਰ ਆ। ਆਹ ਦੇਖੋ, ਵਾੜ ਕੀਤੀ ਆ ਇੱਧਰ ਨੂੰ, ਇਹ ਗੇਟ ਖੋਲਦੇ ਆ, ਫਿਰ ਜਾਂਦੇ ਆ, ਕਿਉਂਕਿ ਜੰਗਲੀ ਜਾਨਵਰ ਬਹੁਤ, ਗੋਂਦੇ, ਅੰਕਲ ਦੱਸਦਾ ਗੋਂਦੇ ਹਿਰਨ ਬਹੁਤ ਆਉਂਦੇ ਆ ਤੇ ਉਹ ਫਸਲਾਂ ਨੂੰ ਖਰਾਬ ਕਰਦੇ ਆ। ਆਹ ਰੋਡ ਤੇ ਆਪਾਂ ਜਾ ਰਹੇ ਆ, ਰੋਡ ਦਾ ਨਜ਼ਾਰਾ ਦੇਖੋ, 43 ਡਿਗਰੀ ਟੈਂਪਰੇਚਰ ਦੇ ਵਿੱਚ ਰੋਡ ਦਾ ਨਜ਼ਾਰਾ। ਛੱਡ ਗਈ ਜ਼ਬਾਨ, ਛੱਡ ਗਈ ਢਾਬਾ, ਭੱਜ ਗਈ ਗਰਮੀ ਤੋਂ। ਬੱਲੇ, ਜੇ 43 ਹੋਣਾ, ਮੈਂ ਕਹਿੰਦਾ 10 ਦਿਨਾਂ ਨੂੰ ਮਰ ਜਾਂਗੇ, 55 ਹੋ ਜੂ ਇੱਥੇ। ਉਹ ਪਿੰਡ ਆ, ਹਨਾ? ਪਿੰਡ ਆ ਉਹ, ਦੇਖੇ ਹੈ? ਕੋਈ ਨਾ। ਉਹ ਪਿੰਡ ਲੰਘ ਰਹੇ ਸੀ ਆਪਾਂ, ਇੱਕ ਪਿੰਡ ਦੇਖਿਆ, ਉਹ ਤੁਹਾਨੂੰ ਦਿਖਾਉਣਾ ਮੈਂ। ਇੱਕ ਗਾਓਂ ਆ, ਗਾਓਂ, ਗਾਓਂ ਕਹਿੰਦੇ ਪਿੰਡ ਨੂੰ।
ਢਾਬੇ ਦੇ ਨਾਲ ਦੀ, ਹਾਂ, ਇਹਦੇ ਨਾਲ ਦੀ। ਢਾਬਾ ਵੀ ਇਸ ਪਿੰਡ ਦਾ ਹੋਣਾ ਪਹਿਲਾਂ। ਇੱਥੇ ਆਪਾਂ ਨਹੀਂ, ਮੋਟਰਸਾਈਕਲ ਜਾ ਨਹੀਂ ਸਕਦਾ ਨਾ, ਵਾੜ ਲੱਗੀ ਆ। ਹਾਂ, ਉਹ ਸਾਹਮਣੇ ਪਿੰਡ ਆ। ਚੱਲ ਪਿੰਡ ਤੁਹਾਨੂੰ ਇੱਥੇ ਹੀ ਦਿਖਾ ਦਿੰਦਾ ਫਿਰ ਮੈਂ, ਜਾ ਨਹੀਂ ਸਕਦੇ ਆਪਾਂ ਹਨਾ। ਚਲੋ ਕੋਈ ਨਹੀਂ, ਆਪਣੀ ਕਿਸਮਤ ਨਹੀਂ ਸੀਗਾ, ਆਪਾਂ ਮਾਹੌਲ ਚਾਲ ਨਹੀਂ ਦੇਖਣਾ ਸੀਗਾ। ਕੋਈ ਨਹੀਂ, ਉਹ ਸਾਹਮਣੇ ਘਰ ਆ, ਆਹ ਦੇਖੋ ਕਿੰਨੇ ਸੋਹਣੇ ਘਰ ਆ। ਚਲੋ ਅੱਗੇ ਆਪਾਂ ਤੁਹਾਨੂੰ ਦਿਖਾਉਣੇ, ਇਹ ਨਾ ਰੋਡ ਹਾਈਵੇ ਦੇ ਕਰਕੇ ਨਾਲ ਨਾਲ ਉਹ ਸਾਹਮਣੇ ਵੀ ਘਰ ਹੈਗੇ ਆ। ਇਹਨਾਂ ਕਣਕ ਬੀਜੀ ਯਾਰ, ਉਹ ਦੇਖ ਕਣਕ ਦੀਆਂ, ਉਹ ਦੇਖੋ ਪੰਡਾਂ ਪਈਆਂ ਕਣਕ ਦੀਆਂ। ਅਜੇ ਇਹਨਾਂ ਨੇ ਕਣਕ ਗਾਹੁਣੀ ਆ, ਮਤਲਬ ਥ੍ਰੈਸ਼ਰ ਨਾਲ ਇਹ ਦਾਣੇ ਕੱਢਣਗੇ, ਤੂੜੀ ਤਾੜੀ ਕੱਢਣਗੇ। ਗਾਈਆਂ ਰੱਖੀਆਂ ਨਾ, ਗਾਈਆਂ ਨੂੰ ਪਾਉਣ ਦੇ ਲਈ। ਆ ਗਏ ਇੱਧਰ ਜੰਡ ਆ ਨਾ, ਜੰਡ, ਦਰਖਤ ਜੰਡ ਦਾ ਇਹ। ਨਿੰਮ ਆ, ਨਿੰਮ। Very good. ਲੋਕ ਪਤਾ ਇਹ ਕੀ ਕਹਿ ਰਹੇ ਸੀ? ਕਹਿੰਦੇ ਲੋਕ ਗਾਈਆਂ ਤਾਂ ਮਤਲਬ ਅਵਾਰਾ ਛੱਡਦੇ ਆ ਕਿਉਂਕਿ ਹਰਾ ਚਾਰਾ ਹੈ ਨਹੀਂ ਪਾਉਣ ਨੂੰ, ਨਾ ਸੁੱਕਾ ਹੈਗਾ, ਤੇ ਗਾਈਆਂ ਨੂੰ ਸੁਬਾਹ ਛੱਡ ਦਿੰਦੇ ਆ, ਉਹ ਵਿਚਾਰੀਆਂ ਇਸ ਤਰ੍ਹਾਂ ਚਰ ਚੁਰ ਕੇ ਤੇ ਤੂੜ ਘਾਹ ਦੀ ਜਾਂ ਬੂਟੀ ਬਾਟੀ ਖਾ ਕੇ ਆ ਜਾਂਦੀਆਂ ਤੇ ਸ਼ਾਮੀਂ ਮਤਲਬ ਅੰਦਰ ਉਹਨਾਂ ਨੂੰ ਲੈ ਆਉਂਦੇ ਵਾੜੇ 'ਚ ਤੇ ਸ਼ਾਮੀਂ ਦੁੱਧ ਚੋ ਲੈਂਦੇ ਆ। ਅੱਧਾ ਕਿੱਲੋ ਦਵੇ, ਪਾਈਆ ਦਵੇ, ਕਿੱਲੋ ਦਵੇ, ਬਸ ਇੰਨਾ ਹੀ ਦੇਣਾ, ਹੋਰ ਕੀ ਦੇਣਾ ਵਿਚਾਰੀਆਂ। ਆਹ ਦੇਖੋ, ਅੱਕ ਗਏ ਆ। ਇੱਕ ਪਿੰਡ ਨੂੰ ਜਾਣ ਵਾਲਾ ਰਸਤਾ ਇਹ। ਪਿੰਡ 'ਚ ਜਾ ਕੇ ਦੇਖਦੇ ਆ, ਖੇਤੀ ਵੀ ਹੁੰਦੀ ਆ। ਦੇਖੋ, ਉਹ ਸਾਹਮਣੇ ਕਣਕ ਅਜੇ ਲੱਗੀ ਆ, ਅਜੇ ਇਹਨਾਂ ਵੱਢੀ ਨਹੀਂ, ਪੱਕੀ ਪਈ ਆ ਉਵੇਂ। ਆਹ ਰਸਤਾ ਵਧੀਆ ਬਣਾਇਆ ਯਾਰ ਪਿੰਡ ਵਾਲਿਆਂ ਨੇ, ਦੇਖੋ ਟਾਈਲਾਂ ਲਾ ਕੇ, ਲੋਕ ਟਾਈਲ ਲੱਗੀ। ਘਰ ਕਿੰਨੇ ਉੱਚੇ ਹਨਾ, ਉਹ ਟਿੱਲਿਆਂ ਦੇ ਘਰ ਆ। ਪਰ ਇੱਥੇ ਘਰਾਂ ਨੂੰ ਜਾਣ ਨੂੰ ਕੋਈ ਰਸਤਾ ਨਹੀਂ ਹੈਗਾ, ਪਗਡੰਡੀਆਂ ਜਾਂਦੀਆਂ, ਕਿਉਂਕਿ ਇਹਨਾਂ ਕੋਲ ਵਿਚਾਰਿਆਂ ਕੋਲ ਕਿਹੜੇ ਬਾਈਕ ਆ, ਮੋਟਰਸਾਈਕਲ ਜਾਂ ਟਰੈਕਟਰ ਟਰੂਕਟਰ ਹੈਗੇ ਆ ਖੇਤੀ ਕਰਨ ਨੂੰ। ਆਹ ਦੇਖੋ, ਆਹ ਪਗਡੰਡੀ ਆ ਰੇਤਾ ਦੀ, ਪਰ ਤਾਰ ਲੱਗੀ ਆ, ਕਿਵੇਂ ਜਾਣਾ, ਹੈ ਨਹੀਂ ਕੁਛ। ਇਹੋ ਜਿਹੇ ਪਿੰਡਾਂ ਨੂੰ ਰਸਤੇ ਆ ਇੱਥੇ, ਮਤਲਬ ਕੋਈ ਉਹ ਨਹੀਂ ਹੈਗਾ ਛੋਟੇ ਪਿੰਡਾਂ ਨੂੰ, ਵੱਡੇ ਪਿੰਡਾਂ ਨੂੰ ਤਾਂ ਠੀਕ ਆ ਚੱਲ। ਆਹ ਅੱਗੇ ਵੀ ਘਰ ਹੈਗੇ ਆ ਪਿੰਡ ਦੇ, ਕੁਛ ਘਰ ਉਹ ਉੱਧਰ ਆ ਸਾਹਮਣੇ। ਇੱਥੇ ਵੀ ਆਹ ਬੰਦ ਕੀਤਾ ਰਸਤਾ, ਜਾਨਵਰ ਬਹੁਤ ਆਉਂਦੇ ਆ। ਕੁਛ ਘਰ ਆਹ ਵਾ ਸਾਹਮਣੇ।
ਐਵੇਂ ਦੇ ਰਸਤੇ ਆ ਪਿੰਡਾਂ ਨੂੰ, ਆਹ ਕੱਚੇ। ਮੋਟਰਸਾਈਕਲ ਵਾਲਾ ਰਸਤਾ ਨਹੀਂ, ਬੰਦਾ ਪੈਦਲ ਜਾ ਸਕਦਾ। ਆਹ ਇੱਕ ਪਿੰਡ ਆਇਆ ਬਾਹਮਣੀ ਵਾਲਾ। ਅੱਛਾ, ਇਹ ਪਿੰਡ ਸੋਹਣਾ ਯਾਰ। ਆਹ ਦੇਖੋ, ਹਾਈਵੇ ਤੋਂ ਰੋਡ ਆ, ਹਾਈਵੇ ਦੇ ਉੱਤੇ ਹੀ ਪਿੰਡ ਆ, ਬੀਕਾਨੇਰ ਹਾਈਵੇ ਤੇ, ਬੀਕਾਨੇਰ ਸੂਰਤਗੜ੍ਹ ਹਾਈਵੇ। ਘਰ ਦਿਖਾਉਣਾ ਤੁਹਾਨੂੰ ਕਿਵੇਂ ਦੇ ਆ, ਇਹਨਾਂ ਦਾ ਮਾਹੌਲ ਚਾਲ ਕਿਵੇਂ ਦਾ। ਦੇਖੋ, ਆਹ ਰੋਡ ਆ, ਆਹ ਪਿੰਡਾਂ ਨੂੰ ਜਾਣ ਵਾਲੇ ਖੁੱਲ੍ਹੇ ਘਰ ਪਿੰਡਾਂ ਦੇ। ਕਿਆ ਬਾਤ ਆ। ਕਿਉਂ ਹੋਈਆਂ ਪਈਆਂ ਨਾ ਕਾਹਨੂੰ ਗੱਲਾਂ। rajasthan ਦਾ ਪਹਿਰਾਵਾ, ਇੱਥੇ ਲੇਡੀਜ਼ ਦਾ ਇਹ ਪਹਿਰਾਵਾ ਹੈਗਾ ਤੇ ਬੰਦੇ ਤਾਂ ਧੋਤੀ ਕੁੜਤਾ ਪਹਿਨਦੇ ਆ ਜਾਂ ਹੁਣ ਪਜਾਮਾ ਵੀ ਪਹਿਨਦੇ ਆ। ਮੌਸਮ ਠੰਡਾ ਹੋ ਗਿਆ ਨਾ ਹੁਣ ਥੋੜ੍ਹਾ ਜਿਹਾ, ਤੇ ਤਾਂ ਕਰਕੇ ਦੁਕਾਨਾਂ ਤੋਂ ਬਾਹਰ ਆ ਸਾਰੇ ਲੋਕ, ਮਤਲਬ ਪਿੰਡਾਂ, ਉਹ ਦੁਕਾਨਾਂ ਤੋਂ ਕਹੀ ਜਾਂਦਾ, ਘਰਾਂ ਤੋਂ ਬਾਹਰ ਆ ਹੁਣ। ਦੇਖੋ, ਕਿਆ ਬਾਤ ਆ, ਖੁੱਲ੍ਹੇ ਖੁੱਲ੍ਹੇ ਘਰ। ਉਹ ਸਾਹਮਣੇ ਦੇਖੋ, ਇੱਧਰ ਦੇਖੋ ਰਾਈਟ ਸਾਈਡ ਤੇ ਇਹ ਮਕਾਨ। ਹਾਂ, ਇੱਧਰ ਮਵੇਸ਼ੀਆਂ ਦੇ ਲਈ ਜ਼ਿਆਦਾ ਇਹਨਾਂ ਦਾ ਕਾਰੋਬਾਰ ਹੈਗਾ, ਪਸ਼ੂਆਂ ਦਾ। ਇਹ ਇੱਧਰ ਸਾਰਾ ਇਹ ਪੂਰਾ, ਇੱਧਰ ਤਾਂ ਉਜਾੜ ਹੀ ਆ, ਤਾਂ ਅਗਾਂਹ ਤਾਂ ਉਜਾੜ ਹੀ ਆ, ਕੁਛ ਘਰ ਆ ਉਹ ਸਾਹਮਣੇ ਦਿਸਦੇ ਆ, ਪਰ ਅੱਗੇ ਨਹੀਂ ਆਪਾਂ ਜਾਂਦੇ। ਰੇਲਵੇ ਸਟੇਸ਼ਨ ਆ ਉਹ ਸਾਹਮਣੇ, ਉਹ ਉਜਾੜ ਚ ਹੀ ਬਣਿਆ, ਇਸ ਪਿੰਡ ਦਾ ਹੀ ਹੋਣਾ। ਪਿੰਡ ਦੇ ਆਪਾਂ ਘਰ ਦੇਖਦੇ, ਪੁੱਛਦੇ ਆ ਇਹਨੂੰ, ਮਤਲਬ ਸਕੂਲ ਹੈਗਾ ਪਿੰਡ 'ਚ? तो स्कूल हैगा पिंड, अपने गांव में स्कूल है? गांव में ਕਿੱਥੇ है? स्टेशन के पास है। ਅੱਛਾ, ਠੀਕ ਹੈ, ਠੀਕ ਹੈ। ਸਕੂਲ ਹੈਗਾ ਸਟੇਸ਼ਨ ਦੇ ਪਾਸ, ਆਪਾਂ ਚੱਲਦੇ ਹਾਂ ਉੱਥੇ। ਬੱਚੇ ਪੜ੍ਹਦੇ ਆ ਨਾ ਉੱਥੇ, ਇਹਨਾਂ ਨੂੰ ਪਤਾ ਹੈਗਾ। ਆ ਦੇਖੋ, ਇਹੋ ਜਿਹੇ ਪਿੰਡ ਆ, ਉੱਚੇ ਨੀਵੇਂ, ਫਿਰ ਵੀ ਆ ਦੇਖੋ ਰੋਡ ਕਿੰਨਾ ਵਧੀਆ, ਮਤਲਬ ਇੱਟਾਂ ਲੱਗੀਆਂ ਪੂਰੀ ਸਟਰੀਟ ਦੇ ਵਿੱਚ। ਆਹ ਦੇਖੋ, ਇੱਧਰ ਦੁਕਾਨ ਵੀ ਬਣਾਈ ਆ, ਮਕਾਨ ਵੀ ਬਣਾਇਆ, ਕੁਛ ਘਰ, ਅੱਧਾ ਪਿੰਡ ਥੱਲੇ, ਅੱਧਾ ਪਿੰਡ ਉੱਤੇ ਆ। ਇੱਧਰ ਵੀ ਟਿੱਲੇ ਤੇ ਆ। ਉਹ ਮੰਦਿਰ ਬਣਿਆ ਨਾ ਉੱਪਰ ਘਰ ਤੇ ਆ ਮੰਦਿਰ ਆ। ਅੱਗੇ ਫੈਂਸਿੰਗ ਲਾਈ ਆ, ਇਹ ਅੱਗੇ ਨਹੀਂ ਆਪਾਂ ਜਾ ਸਕਦੇ। ਦੇਖੋ, ਪੱਕੀਆਂ ਇੱਟਾਂ ਦੇ ਵੀ ਯਾਰ, ਆਹ ਮਿੱਟੀ, ਆਹ ਰੇਤ ਕਿਵੇਂ ਉੱਡ ਉੱਡ ਕੇ ਆਉਂਦੀ ਹੈ ਨਾ।
ਕਿਵੇਂ ਜਾਵਾਂਗੇ ਫਿਰ ਇੱਧਰ ਕੱਚੇ ਰਸਤੇ ਤੇ, ਹੈਂ? ਕਿਉਂਕਿ ਉਹ ਉੱਥੇ ਨਾ, ਇਹ ਸਾਰਾ ਪਿੰਡ ਉੱਚਾ ਨੀਵਾਂ ਹੀ ਆ। ਤੇ ਇੱਧਰ ਦੀ ਚੱਲਦੇ ਆਪਾਂ। ਰੇਤਾ ਹੀ ਰੇਤਾ। ਘਰ ਕਿੰਨਾ ਸੋਹਣਾ ਹਨਾ, ਘਰ ਦੀ ਨਵਾਂ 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 ਪੇਂਟ ਕਰਿਆ ਇਹਨੂੰ। ਆ ਨਵਾਂ ਨਵਾਂ। ਕਿਉਂ, क्या बात है, क्या ਹਾਲ ਹੈ? ਘਰ ਕਿੰਨਾ ਸੋਹਣਾ ਹੈ ਨਾ। ਠੀਕ ਹੈ, ਇਹਨਾਂ ਦਾ ਸਕੂਲ ਦੇਖੀਏ ਆਪਾਂ, ਬੱਚੇ ਇੱਥੇ ਪੜ੍ਹਦੇ ਆ। ਨਹੀਂ, ਕੋਈ ਨਹੀਂ। ਚਲੋ, ਨਾਲੇ ਉਹ ਰੇਲਵੇ ਸਟੇਸ਼ਨ ਆ ਜਿਹੜਾ ਇਹਨਾਂ ਦਾ। ਪਿੰਡ ਬਾਹਮਣੀ ਵਾਲਾ ਸੀ ਨਾ ਇਹ। ਠੀਕ ਆ, ਇਹਨਾਂ ਦਾ ਰੇਲਵੇ ਸਟੇਸ਼ਨ ਵੀ ਦੇਖਦੇ ਆਪਾਂ। ਤੇ ਆਜੋ ਇਹਨਾਂ ਦਾ ਉਹ ਦੇਖਦੇ ਆ, ਸਕੂਲ ਦੇਖਦੇ ਆ, ਬੱਚਿਆਂ ਦੀ ਪੜ੍ਹਾਈ। ਪਾਣੀ ਦਾ ਪ੍ਰਬੰਧ ਤਾਂ ਸਰਕਾਰ ਵੱਲੋਂ ਕਰਿਆ ਹੈਗਾ, ਤੇ ਜਿਹੜੇ ਵਿਚਾਰੇ ਓਵੇਂ ਹੈਗੇ, ਦੂਰ ਦਾਰ ਨਹੀਂ ਜਾਂਦੇ, ਉਹ ਮਟਕਿਆਂ 'ਚ ਹੀ ਨਹਿਰ ਦਾ ਪਾਣੀ, ਲਗਭਗ 50 ਤੋਂ 70% ਲੋਕ ਮਟਕਿਆਂ ਦਾ ਪਾਣੀ ਪੀਂਦੇ ਆ, ਨਹਿਰ ਦਾ ਪਾਣੀ ਪੀਂਦੇ ਆ। ਬਾਕੀ ਫਿਲਟਰ ਪਾਣੀ ਸੁਬਹ ਸ਼ਾਮ ਕਹਿੰਦੇ ਆਉਂਦਾ। ਆ ਦੇਖੋ, ਇੱਧਰ ਪੂਰਾ ਜੰਗਲ ਹੀ ਆ ਏਰੀਆ ਸਾਰਾ। ਤੇ ਇੱਧਰ ਘਰ ਹੈਗੇ ਆ ਕੁਛ। ਤੇ rajasthan ਦਾ ਸਾਰਾ ਏਰੀਆ ਹੀ ਇਹ ਮਤਲਬ ਥਾਰ desert ਦੇ ਵਿੱਚ ਆਉਂਦਾ ਨਾ ਇਹ, ਥਾਰ ਮਾਰੂਥਲ ਆ ਇਹ। ਆਹ ਸਾਰੀ ਵਾੜ, ਐਂ ਹੀ ਵਾੜਾਂ ਲਾਉਂਦੇ ਆ, ਤਾਰਾਂ ਤੂਰਾਂ ਲਾਉਂਦੇ ਆ। ਮਤਲਬ ਲੋਕ ਜਾਨਵਰਾਂ ਤੋਂ ਬਹੁਤ ਆ, ਹਿਰਨ ਬਹੁਤ ਆ ਨਾ, ਉਹ ਗੋਂਦੇ ਗਾਂਦੇ ਜਿਹੜੇ ਆ ਜਾਂ ਬਲੂ ਵੱਡੇ ਹਿਰਨ, ਨੀਲੇ ਹਿਰਨ, ਉਹ ਖਰਾਬ ਕਰ ਦਿੰਦੇ ਆ। ਸਕੂਲ ਆ ਨਾ ਬਾਈ ਇਹ? Very good. ਹਾਂ, ਇਹ ਸਕੂਲ ਆ। ਇਹ ਸਕੂਲ ਦੀ ਇਮਾਰਤ ਆ, ਦੇਖਦੇ ਆ। ਯਾਰ, ਮੇਰਾ ਨਾ ਮਿੱਟੀ ਨਾਲ ਸਾਰਾ ਖਰਾਬ ਹੋ ਗਿਆ, ਰੇਤ ਬਹੁਤ ਆ ਇੱਥੇ। ਆ ਦੇਖੋ, ਇਹ ਇਹਨਾਂ ਦਾ ਬੱਚਿਆਂ ਦਾ ਸਕੂਲ ਆ। ਬਾਊ, ਕਿੰਨਵੀਂ ਕਲਾਸ का स्कूल है ये?
5 तक।
5 तक। आप इसी स्कूल में पढ़ते हो?
हाँ।
नहीं, आप कौन से स्कूल में पढ़ते हो?
आगे वाले।
आगे। कितनी क्लास में?
5 तक।
5 में। ये स्कूल दिखाना, आजा मेरे साथ, आ जाओ।
अच्छा, ये पांचवी का स्कूल है आपका? ठीक है, ठीक है।
8 तक बनाएगी।
8 तक अभी होगा?
बनाएगी, हाँ।
ਚਲੋ ਆਜੋ, ਸਕੂਲ ਦੇਖਦੇ ਹਾਂ ਆਪਾਂ।
ये अभी बना है।
ये वाला?
हाँ, ये अभी बना है।
ये अभी बना है।
ये 8 तक बना है।
ठीक है, ठीक है, ठीक है।
ये पहला का है, ये बन रहा है।
ये किसका है ये दरख्त?
ये दरख्त,
ये कौन सा है?
इसको क्या बोलते हैं?
फूल लग रहा है इसमें।
फूल है इसमें?
हाँ, फूल वाला है।
चलो, ये स्कूल है ना, ये पांचवी का स्कूल है। हाँ, सामने बिल्डिंग है, गांव का स्कूल है ये। ठीक है, ठीक है। ਆਪਾਂ ਸੋਚਿਆ ਰੇਲਵੇ ਸਟੇਸ਼ਨ ਆ, ਹੈ ਨਾ, ਸਕੂਲ ਹੈ ਇਹ। ठीक है, तो अभी बच्चे तो है ही नहीं यार इस पे।
बच्चे छुट्टी हो गई।
छुट्टी हो गई।
छुट्टी हो गई।
हाँ, 7 बजे से 1 बजे तक लगा।
कौन पढ़ता है इसमें, आप या आप? कोई नहीं पढ़ता?
अरे इनसे अब बात है।
हमारे बहन भाई पढ़ते हैं।
ठीक है, ठीक है। ये कमरे है ना स्कूल के?
ये भी है, ये भी है।
ये भी है।
ये तो हमारे पेपर चल रहा है, बोर्ड पांचवी।
इसमें हमारा पेपर चल रहा है इसमें।
इसमें?
आज भी हो, कल भी हो।
ठीक है, तो पानी कैसे पीते हो आप स्कूल में? वाटर कूलर लगा है?
नो।
टंकी लगी है?
वाटर
ओ, टंकी।
वाटर कूलर बंद है।
वाटर कूलर
है, बंद है।
बंद है।
हाँ, चल, चल, दिखा ले रहा हूँ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਦੇਖੋ, ਇਹ ਕਮਰੇ ਆ ਸਕੂਲ ਦੇ। ਇਹੋ ਜਿਹੇ ਸਕੂਲ ਆ, ਓਪਨ ਹੀ ਸਕੂਲ ਆ ਜੰਗਲ ਦੇ ਵਿੱਚ।
आप कैसे गाँव आ रहे हो?
हम बहू पंजाब से आ रहे हैं। ਹਾਂ, ਉਹ ਲਿਖਿਆ ਰਾਜਕੀय ਪ੍ਰਾਥਮਿਕ ਵਿਦਿਆਲਿਆ। ਕਿਹੜਾ?
कस्तूरिया।
कस्तूरिया गांव है, कस्तूरिया। ठीक है, ठीक है, ठीक है। नहीं, ये गांव का नाम है कस्तूरिया। ठीक है, अब ਆਪਾਂ ਗਲਤ ਲੈ ਰਹੇ ਨਾਮ। ਕਸਤੂਰੀਆ ਗਾਂਵ ਆ ਇਹ। ਠੀਕ ਹੈ, ਇਹ ਕਮਰੇ ਆ ਸਾਰੇ। ਚਲੋ ਆ ਜਾਓ। ਇਹ ਦੇਖੋ, ਰਸਤੇ ਦੇ ਨਜ਼ਾਰੇ ਦੇਖੋ ਤੁਸੀਂ, ਮਾਰੂਥਲ ਦੇ ਨਜ਼ਾਰੇ। ਪਿੰਡ ਬਹੁਤ ਦੂਰ ਦੂਰ ਤੱਕ ਆਉਂਦੇ ਆ। ਬਸ ਇਹ ਆ ਕਿ ਇੱਕ ਸ਼ੁਕਰ ਹੈਗਾ, ਰੋਡ ਬਹੁਤ ਵਧੀਆ, ਟ੍ਰੈਫਿਕ ਬਹੁਤ ਘੱਟ ਆ, ਆਪਾਂ ਆਰਾਮ ਨਾਲ ਚੱਲ ਸਕਦੇ ਆ, ਚਾਹੇ ਬਾਈਕ ਤੇ ਹੋਏ, ਚਾਹੇ ਜਿਵੇਂ ਮਰਜ਼ੀ ਆ। ਆਪਾਂ ਨੂੰ ਕੋਈ, ਮਤਲਬ ਆਪਾਂ ਲੈਫਟ ਸਾਈਡ ਤੇ ਚੱਲਦੇ, ਕੋਈ ਤੰਗ ਨਹੀਂ ਕਰਦਾ, ਕਿਉਂਕਿ ਟ੍ਰੈਫਿਕ ਬਹੁਤ ਘੱਟ ਆ। ਆਹ ਗੱਡੀਆਂ ਵੀ ਹੁਣ ਮਿਲਣ ਲੱਗੀਆਂ, ਪਹਿਲਾਂ ਤੁਸੀਂ ਨਾਲ ਹੀ ਹੋ ਮੇਰੇ, ਪਹਿਲਾਂ ਤੁਹਾਨੂੰ ਪਤਾ ਟਰੱਕ ਹੀ ਮਿਲਦੇ ਸੀਗੇ ਜੈਸਲਮੇਰ ਵਾਲੇ ਰੋਡ ਤੇ। ਆਹ ਬੀਕਾਨੇਰ ਵਾਲੇ ਰੋਡ ਤੇ ਥੋੜ੍ਹਾ ਥੋੜ੍ਹੀਆਂ ਗੱਡੀਆਂ ਹੈਗੀਆਂ। ਤੇ ਆਹ ਢਾਬਾ ਆ ਗਿਆ ਇੱਕ। ਟਰੱਕਾਂ ਵਾਲੇ ਰੁਕ ਜਾਂਦੇ ਆ ਢਾਬਿਆਂ ਤੇ, ਇਸ ਕਰਕੇ ਚੱਲੀ ਚੁੱਲੀ ਜਾਂਦੇ ਆ, ਰੋਜੀ ਰੋਟੀ ਇਹਨਾਂ ਦੀ ਚੱਲੀ ਜਾਂਦੀ ਆ। ਬਾਕੀ ਜਾਨਵਰ ਬਹੁਤ ਆ, ਜੰਗਲੀ ਜਾਨਵਰ।
ਆ ਜਿੱਥੇ ਮੈਂ ਰੁਕ ਗਿਆ, ਇਹ ਪਿੰਡ ਹੈਗਾ ਹੰਸੇਰਾ, ਬੀਕਾਨੇਰ ਵਾਲੇ ਹਾਈਵੇ ਤੇ। ਉਹ ਇੱਕ ਦੁਕਾਨ ਆ ਸਾਹਮਣੇ, ਤੋਂ ਦੇਖਦੇ ਕੁਛ ਮਿਲ ਗਿਆ ਤਾਂ ਪਾਣੀ ਪੂਣੀ ਲੈਂਦੇ ਆ। ਆਹ ਸਾਹਮਣੇ ਇੱਕ ਬੱਸ ਸਟੈਂਡ ਜਿਹਾ ਬਣਿਆ ਸੀਗਾ, ਇੱਥੇ ਮੈਨੂੰ ਲੱਗਦਾ ਉਹ ਤਾਸ਼ ਖੇਲੀ ਜਾਂਦੇ ਬੰਦੇ। ਆਹ ਦੇਖੋ ਕਿੰਨੇ ਪਸ਼ੂ ਇੱਥੇ ਰਹਿੰਦੇ ਆ, ਪੈਰ ਹੀ ਪੈਰ ਲੱਗੇ ਆ ਗਾਈਆਂ ਦੇ। ਤਾਂ ਹੀ ਲੋਕ ਬਚਾਉਂਦੇ ਆ ਤਾਰਾਂ ਲਾ ਕੇ ਆਪਦੇ ਖੇਤਾਂ ਨੂੰ। और भाई, क्या हाल है? बढ़िया चाहिए। ये स्कूल है सामने?
नहीं, हॉस्पिटल है ये, अस्पताल है।
ਹਸਪਤਾਲ ਹੈ ਇਹ, ਹਸਪੀਟਲ ਦੀ ਬਿਲਡਿੰਗ, ਸਵਾਸਥ ਕੇਂਦਰ ਹੈ ਇਹ, ਸਵਾਸਥ ਕੇਂਦਰ। ਇੱਥੇ ਤਾਸ਼ ਖੇਲੀ ਜਾਂਦੇ। ताश खेलते हो। क्या हाल है भाई? और क्या ठीक है? इधर आपका असूल है, है ना, जूते नहीं आएंगे, जूते पीछे, है ना? सही बात है, सही बात है। हाँ।
हमारे साथ में सरकारी कर्मचारी ताश खेल रहे थे।
अच्छा, वो कोई बात नहीं है, सरकारी कर्मचारी अभी छुट्टी होगी सभी को, 5 बज गए अभी, सरकारी सब एक ही है, प्राइवेट। उठ के भज गए सरकारी कर्मचारी।
और पीछे पीछे चले गए।
हाँ, पीछे चले गए। ठीक है, ठीक है। हाँ, टाइम पास कर रहे थे। हाँ, चलो बढ़िया। ਖੜ ਗਏ, ਮਤਲਬ ਦੋਨੇ ਸਾਈਡ ਤੇ ਪੂਰਾ ਰੇਗਿਸਤਾਨ ਆ, ਕੱਲਾ ਇਹ ਰੋਡ ਹੀ ਲੰਘਦਾ ਵਿੱਚ। ਆ ਦੇਖੋ ਮੇਰੇ ਮਗਰ ਸੂਰਜ ਦਾ ਵਿਊ ਵੀ ਇੱਥੇ ਕਿੰਨਾ ਸੋਹਣਾ ਲੱਗਦਾ ਹੋਊਗਾ। ਜਿੱਧਰ ਨਿਗਾਹ ਮਾਰੋ, ਆ ਰੇਤ ਹੀ ਰੇਤ ਆ। ਇਹ ਰੇਤ ਵੀ ਆ ਪੀਲੇ ਰੰਗ ਦੀ ਆ, ਹਨਾ, ਖੱਟੇ ਰੰਗ ਦੀ ਰੇਤ ਆ ਇਹ। ਕਹਿੰਦੇ ਆ ਕਿ ਰੇਤ 'ਚ ਨਾ ਸ਼ਾਮੀਂ ਬਿੱਛੂ ਬੜੇ ਹੁੰਦੇ ਆ, ਬਿੱਛੂ ਤੇ ਇੱਕ ਇਹਦੇ 'ਚ ਸਨੇਕ, ਛੋਟਾ ਜਿਹਾ ਸੱਪ, ਸੱਪ ਬਹੁਤ ਆ, ਜਿਵੇਂ 1 ਕੁ ਫੁੱਟ ਦਾ, ਇਹਨੂੰ ਸ਼ਾਇਦ ਵਾਈਪਰ ਸਨੇਕ ਕਹਿੰਦੇ ਆ। ਤੇ ਆਹ ਦੇਖੋ, ਇਹੋ ਜਿਹਾ ਰੇਗਿਸਤਾਨ ਆ ਜਿੱਥੇ ਆਪਾਂ ਜਾ ਰਹੇ ਆ। ਤੇ ਪਾਣੀ ਪੂਣੀ ਦਾ ਨਾਮੋ ਨਿਸ਼ਾਨ, ਜੇ ਇੱਥੇ ਕੁਛ ਬੀਜਾਂਗੇ ਕੁਛ ਨਹੀਂ ਹੋਣਾ, ਹਨਾ। ਤੇ ਤੁਸੀਂ ਦੇਖਿਆ ਹੋਣਾ ਪਿੰਡਾਂ ਚੋਂ ਲੰਘ ਕੇ ਆਪਾਂ ਆਏ। ਤੇ ਹੁਣ ਅਗਲੀਆਂ video ਦੇਖਣ ਲਈ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਅਗਲੀ video 'ਚ। ਉਹ ਦੇਖੋ ਰੇਗਿਸਤਾਨ ਦੇ ਵਿੱਚ ਹਿਰਨ ਕਿਵੇਂ ਤੁਰੇ ਫਿਰਦੇ ਆ। ਉਹ ਸਾਹਮਣੇ ਮੇਰੀ ਨਿਗਾਹ ਪੈ ਗਈ, ਮੈਂ ਕਿਹਾ ਚੱਲ ਦਿਖਾਉਣਾ ਤੁਹਾਨੂੰ।
ਉਹਨਾਂ ਵੜ ਜਾਣਾ, ਜੰਗਲ 'ਚ ਵੜ ਜਾਣਾ ਹਨਾ ਭੱਜ ਕੇ। ਟਿੱਲਿਆਂ ਤੋਂ ਗਾਂਹ ਜੰਗਲ 'ਚ ਚਲੇ ਜਾਣਗੇ। ਇਹ ਡਰਦੇ ਬਹੁਤ ਆ ਨਾ, ਜਦੋਂ ਆਪਾਂ ਦੇਖਦੇ ਨਾ ਭੱਜ ਜਾਂਦੇ ਆ ਵਿਚਾਰੇ। ਇਹ ਨਾ ਸੂਰਜ ਅਸਤ ਹੋ ਗਿਆ, ਰਾਤ ਦਾ ਵਿਊ ਦੇਖੋ। ਰੋਡ ਤੇ ਗੱਡੀਆਂ ਆਉਂਦੀਆਂ, ਆਸੇ ਪਾਸੇ ਦਾ ਵਿਊ ਵੀ ਮੈਂ ਦਿਖਾਉਣਾ, ਇੱਕ ਮਿੰਟ। ਪਹਿਲਾਂ ਰੋਡ ਦਾ ਵਿਊ ਦੇਖੋ। ਆਸੇ ਪਾਸੇ ਤਾਂ ਜੰਗਲ ਹੀ ਆ, ਬੀਆਬਾਨ, ਮਾਰੂਥਲ। ਦਿਖਾਉਣਾ, ਇੱਥੋਂ ਮੈਦਾਨ ਦਿਸਣਗੇ ਰੇਤਾ ਦੇ। ਦੇਖੋ, ਹਵਾ ਜੀ ਅੱਜ ਰੇਤਾ ਹੀ ਉੱਡੀ ਜਾਂਦੀ ਆ, ਚਾਰ ਚੁਫੇਰੇ ਰੇਤ ਹੀ ਆ।